ਵਿੱਚ ਵੀਡੀਓ 'ਚ ਨਜ਼ਰ ਆਏ, ਤੁਹਾਡੀ ਇੱਕ ਦੋ ਬਾਈਟ ਵੀ ਮੈਂ ਸੁਣੀ ਆ, ਤੇ ਕੱਲ੍ਹ ਫਿਰ ਤੁਸੀਂ ਪ੍ਰਧਾਨ ਬਣਾ ਆਏ ਹੋ।
ਹਾਂਜੀ ਹਾਂਜੀ, ਕੱਲ੍ਹ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਕੰਪਲੈਕਸ ਜਿਹੜਾ, ਉਹਦੇ 'ਚ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਡੈਲੀਗੇਟ ਇਕੱਠੇ ਹੋਏ ਸੀ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ।
ਜੀ, ਤੁਹਾਨੂੰ ਵੀ ਮੁਬਾਰਕਾਂ ਜੀ ਫਿਰ ਤਾਂ ਬਹੁਤ ਬਹੁਤ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ, ਉਹਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਚਲੋ ਜੀ। ਸਾਜਨਾ ਦਿਵਸ ਹੈ ਜੀ। ਵਧਾਈਆਂ ਜੀ, ਬਿਲਕੁਲ ਸਹੀ।
ਹਾਂਜੀ।
ਵਿਰਕ ਸਾਹਿਬ, ਮੈਂ ਵੇਖਿਆ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਪ੍ਰਧਾਨ ਸਰਬਸੰਮਤੀ ਨਾਲ ਬਣਨ ਤੇ ਵਿਰੋਧੀਆਂ ਦੇ ਵਿੱਚ ਮੱਥੇ ਤੇ ਤਿਉੜੀਆਂ ਤੇ ਦਿਲ 'ਚ ਹਫੜਾ ਦਫੜੀ ਬੜੀ ਮੱਚੀ ਪਈ ਹੈ, ਉਹ ਤੁਸੀਂ ਕਿਵੇਂ ਵੇਖਦੇ ਹੋ?
ਇਹ ਗੱਲ ਸੰਧੂ ਸਾਹਿਬ ਬੀਤੇ ਸਮੇਂ ਤੋਂ ਵੇਖਣ ਵਿੱਚ ਆਈ ਹੈ ਕਿ ਜਿਹੜੀ ਕਾਂਗਰਸ ਜਮਾਤ ਸੀ, ਇਹ ਤਾਂ ਸ਼ੁਰੂ ਤੋਂ ਹੀ ਲੱਗੀ ਹੋਈ ਹੈ।
ਜੀ ਜੀ
1947 ਦੀ ਆਜ਼ਾਦੀ ਤੋਂ ਬਾਅਦ ਹੀ ਕਿਸੇ ਤਰੀਕੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਹ ਪੰਜਾਬ ਪੰਜਾਬੀਅਤ ਦੀ, ਸਿੱਖ ਪੰਥ ਦੀ ਗੱਲ ਕਰਦਾ, ਇਹਨੂੰ ਖਤਮ ਕੀਤਾ ਜਾਵੇ।
ਬਿਲਕੁਲ।
ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਹੁਣ ਆ ਬੀਜੇਪੀ ਵਾਲੇ ਆ, ਇਹਨਾਂ ਨਾਲ ਜਦੋਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਾਤਾ ਤੋੜਿਆ ਆ ਕਿਸਾਨੀ ਮੁੱਦਿਆਂ ਕਰਕੇ, ਇਹ ਵੀ ਟੱਕਰ ਪਏ। ਤੇ ਤੀਜੀ ਧਿਰ ਆਮ ਆਦਮੀ ਪਾਰਟੀ, ਉਹ ਵੀ ਜ਼ੋਰਾਂ ਤੇ ਲੱਗੀ ਦੀ, ਬੜਾ ਕੂੜ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤਾ। ਤੇ ਤੁਸੀਂ ਇਹ ਵੇਖਿਆ ਹੋਣਾ ਵੀ ਇਹਨਾਂ ਸਾਰੀਆਂ ਪਾਰਟੀਆਂ ਦਾ ਸਾਥ ਲੈ ਕੇ ਇੱਕ ਆਪਣੇ ਵਿੱਚੋਂ ਪੰਜ ਚਾਰ ਖੜੇ ਹੋਏ, ਜਿਹਨੂੰ ਬਾਗੀ ਧੜਾ ਕਹਿ ਦਿੰਦੇ ਲੋਕ, ਉਹ ਵੀ ਇਸੇ ਕੰਮ ਤੇ ਲੱਗੇ ਨੇ। ਮਤਲਬ ਕਿ ਸਾਰਿਆਂ ਦਾ ਨਿਸ਼ਾਨਾ ਇੱਕ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਹਨੂੰ ਖਤਮ ਕਰੋ। ਸਭ ਤੋਂ ਵੱਡਾ ਨਿਸ਼ਾਨਾ ਉਹਨਾਂ ਦਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰੋ।
ਲੀਡਰਲੈਸ ਕਰੋ ਜੀ।
ਇਹਨਾਂ ਨੇ ਪਿਛਲੇ ਆੜੇ 6-7 ਮਹੀਨੇ ਬੜਾ ਵੱਡਾ ਪ੍ਰਾਪੇਗੰਡਾ ਕੀਤਾ। ਉਹ ਪ੍ਰਾਪੇਗੰਡਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੀਤਾ, ਔਰ ਉਸ ਬੰਦੇ ਨੇ ਇੰਨੀ ਫਰਾਖਦਿਲੀ ਵਿਖਾਈ ਵੀ ਜਿਹੜੇ ਆ ਵੱਖਰੇ ਹੁਣ ਆਪਦਾ ਪੰਥ ਜਿਹਾ ਬਣਾਈ ਫਿਰਦੇ ਆ, ਇਹਨਾਂ ਦਾ ਵੀ ਉਹਨਾਂ ਨੇ ਸਾਰਾ ਆਪਦੀ ਝੋਲੀ 'ਚ ਪਵਾ ਲਿਆ, ਜੋ ਵੀ ਕੀਤਾ ਕਰਾਇਆ, ਨਾਲ ਸਨ ਸਾਰੇ ਉਸ ਵੇਲੇ। ਪਰ ਇਹਨਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਕਰ ਕੀ ਰਹੇ ਹਾਂ। ਕਾਂਗਰਸ ਬੋਲੇ ਲੱਖ ਵਾਰੀ ਬੋਲੇ, ਕਿਉਂਕਿ ਉਹ ਸ਼ੁਰੂ ਤੋਂ ਹੀ ਵੈਰੀ ਆ ਅਕਾਲੀ ਦਲ ਦੀ, ਤੇ ਪੰਜਾਬ ਦੀ ਵੀ ਵੈਰੀ ਆ ਤੇ ਪੰਥ ਦੀ ਵੀ ਵੈਰੀ ਆ। ਇਹ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੜੇ ਠਰਮੇ ਵਾਲੇ ਤੇ ਬੜੀ ਉੱਚੀ ਸੁੱਚੀ ਸੋਚ ਰੱਖਣ ਵਾਲੇ ਇਨਸਾਨ ਸਨ, ਜਿਨ੍ਹਾਂ ਨੇ ਦੋ ਤਿੰਨ ਵਾਰੀ ਸਰਕਾਰ ਬਣਾ ਕੇ ਤੇ ਪੰਜਾਬ ਨੂੰ ਲੀਹਾਂ ਤੇ ਤੋਰਿਆ, ਪੰਜਾਬ ਦੇ ਵਿੱਚ ਵਿਕਾਸ ਕੀਤਾ। ਨਹੀਂ ਤੇ ਤਾਂ ਕਾਂਗਰਸੀ ਤਾਂ ਕਦੀ ਚਾਹੁੰਦੇ ਸਨ, ਪਹਿਲੀ ਗੱਲ ਤਾਂ ਸੂਬਾ ਹੀ ਨਹੀਂ ਸੀ ਦਿੰਦੇ ਸਾਨੂੰ, ਪੰਜਾਬ ਹੀ ਸਾਡਾ ਨਹੀਂ ਸੀ ਦਿੰਦੇ, ਤੇ ਦਿੱਤਾ ਵੀ ਇਹਨਾਂ ਨੇ ਕੀ ਫਿਰ? ਜਦੋਂ ਅਕਾਲੀ ਦਲ ਨੇ ਮੋਰਚੇ ਲਾਏ ਤੇ ਫਿਰ ਦਿੱਤਾ, ਤੇ ਉਹ ਵੀ ਕੀ ਦਿੱਤਾ ਜਿਹੜਾ ਸਾਡੇ ਵਿੱਚੋਂ ਕੱਟ ਵੱਢ ਕੇ ਕੋਈ ਹੋਰ ਸੂਬੇ ਬਣਾ ਕੇ ਸਾਨੂੰ ਰਾਜਧਾਨੀ ਤੋਂ ਬਗੈਰ ਪੰਜਾਬ ਦਿੱਤਾ। ਸੋ ਜਿਹੜੀ ਬੁਖਲਾਹਟ ਹੈ ਉਹ ਨਜ਼ਰ ਆ ਰਹੀ ਹੈ, ਕਾਂਗਰਸ ਦੇ ਵਿੱਚ ਵੀ ਆ ਰਹੀ ਹੈ, ਆ ਜਿਹੜੀ ਭਾਜਪਾ ਉਹ ਵੀ ਬੋਲੀ ਜਾਂਦੇ ਨੇ, ਹਾਏ ਸੁਖਬੀਰ ਬਾਦਲ ਬਣ ਗਿਆ, ਹਾਏ ਇਹਦਾ ਪਰਿਵਾਰ ਦਾ ਬਣ ਗਿਆ ਜੀ, ਇੱਕ ਪਰਿਵਾਰ ਦਾ ਬਣ ਗਿਆ। ਮੈਂ ਇਹਨਾਂ ਨੂੰ ਗੱਲ ਪੁੱਛਣੀ ਚਾਹੁੰਦਾ, ਹੁਣ ਤੱਕ 1900 ਜਿਉਂ ਕਾਂਗਰਸ ਪਾਰਟੀ ਬਣੀ ਹੈ, ਇਹਨੂੰ ਗਾਂਧੀ ਪਰਿਵਾਰ ਹੀ ਚਲਾਉਂਦਾ ਹੈ।
ਚਲਾਉਂਦਾ ਹੈ ਜੀ।
ਤੁਹਾਡੇ ਉਦੋਂ ਮੂੰਹ 'ਚ ਕੀ ਗੱਲ ਅੱਗ ਪੈ ਜਾਂਦੀ, ਉਦੋਂ ਕਿਉਂ ਨਹੀਂ ਜੇ ਬੋਲਦੇ?
ਜੀ।
ਹਾਂਜੀ, ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਇਹਨੂੰ ਕੱਲਾ ਕੇਜਰੀਵਾਲ ਹੀ ਚਲਾ ਰਿਹਾ।
ਕੇਜਰੀਵਾਲ ਹੀ ਚਲਾ ਰਿਹਾ।
ਕੀ ਉਹ ਪਰਿਵਾਰ ਨਹੀਂ?
ਜੀ।
ਉਹ ਸਜ਼ਾ ਵੀ ਕੱਟ ਆਇਆ, ਉਹ ਜੇਲ੍ਹ 'ਚ ਵੀ ਰਹਿ ਆਇਆ, ਉਦੋਂ ਉਹਨੇ ਉਦੋਂ ਵੀ ਨਹੀਂ ਅਸਤੀਫਾ ਦਿੱਤਾ।
ਜੀ।
ਰਹਿ ਗਈ ਬੀਜੇਪੀ। ਹੁਣ ਤੁਸੀਂ ਹਰ ਵਾਰੀ ਮੋਦੀ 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 ਦੇ ਨਾਂ ਤੇ ਵੋਟ ਮੰਗਦੇ ਜੀ।
ਜੀ।
ਤੁਹਾਡੇ ਕੋਲ ਪਾਰਟੀ ਦਾ ਏਜੰਡਾ ਤਾਂ ਹੈ ਹੀ ਕੋਈ ਨਹੀਂ ਕੋਈ ਵੀ। ਤੁਸੀਂ ਜਦੋਂ ਵੋਟ ਮੰਗਦੇ ਜਾ ਕੇ ਮੋਦੀ ਦੇ ਨਾਂ ਤੇ ਮੰਗਦੇ ਜੀ।
ਜੀ ਜੀ।
ਤੇ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਿਆ ਤੇ ਤੁਹਾਨੂੰ ਖਰੇ ਕੀ ਮੁਸ਼ਕਲਾਂ ਆ ਗਈਆਂ? ਉਹੀ ਆ ਬਾਗੀ ਧੜਾ।
ਜੀ।
ਇਹ ਸਭ ਤੋਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਲੈ ਕੇ ਜਾਣਾ ਸਾਰਿਆਂ ਨੂੰ, ਅਸੀਂ ਤਾਂ ਸ਼ਿਕਾਇਤ ਕਰਕੇ ਆਏ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਸਾਡੇ ਸਰਕਾਰ ਵੇਲੇ ਗਲਤੀਆਂ ਗੁਨਾਹ ਹੋਏ ਨੇ ਉਹਦੀ ਭੁੱਲ ਬਖਸ਼ਾ ਲਈਏ।
ਜੀ।
ਭੁੱਲ ਦੀ ਬਜਾਏ ਉੱਥੇ ਸਜ਼ਾਵਾਂ ਵੀ ਭੁਗਤ ਲਈਆਂ।
ਜੀ ਜੀ।
ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਨੀ ਹਮਲਾ ਵੀ ਹੋ ਗਿਆ। ਸਾਰੀਆਂ ਸਜ਼ਾਵਾਂ ਭੁਗਤਣ ਦੇ ਬਾਵਜੂਦ ਤੁਹਾਡੇ ਇਹਨਾਂ ਦਾ ਏਜੰਡਾ ਫਿਰ ਉੱਥੇ ਦਾ ਉੱਥੇ, ਕਿਉਂਕਿ ਦਰਅਸਲ ਇਹਨਾਂ ਦੇ ਪਿੱਛੇ ਸਾਰਿਆਂ ਦੇ ਬੀਜੇਪੀ ਸਿੱਧੇ ਤੌਰ ਤੇ ਬੋਲਣ ਲੱਗ ਪਈ।
ਜੀ।
ਚੰਦੂ ਮਾਜਰਾ, ਰਖੜਾ, ਬੀਬੀ ਜਗੀਰ ਕੌਰ ਤੇ ਆਹ ਬਾਕੀ ਜਿਹੜੇ ਲਾਂਗੜ ਭੁੰਗੜ ਜਿਹਾ ਸੀ, ਇਹ ਸਾਰੇ ਹੀ ਬੀਜੇਪੀ ਨਾਲ ਸਿੱਧੇ ਤੌਰ ਤੇ ਅਟੈਚ ਤੇ ਕੁਛ ਇਹਨਾਂ ਚੋਂ ਕਾਂਗਰਸ ਨਾਲ ਅਟੈਚ ਨੇ, ਕੁਛ ਇਹਨਾਂ ਚੋਂ ਆਮ ਆਦਮੀ ਦਾ ਸਹਾਰਾ ਵੀ ਲੈਂਦੇ ਨੇ।
ਜੀ। ਅਟੈਚ। ਜੀ ਜੀ।
ਮਤਲਬ ਇਹ ਸਾਰਿਆਂ ਦੀ ਇੱਕ ਜਿਵੇਂ ਮੰਨ ਲਓ ਤਿੱਕੜੀ ਉਹਨਾਂ ਨੇ ਇਹ ਪੰਜ ਸੱਤ ਬੰਦੇ ਅੱਗੇ ਲਾਤੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਨੂੰ ਫੇਲ ਕਰੋ ਔਰ ਅਕਾਲੀ ਦਲ ਨੂੰ ਖਤਮ ਹੀ ਕਰੋ।
ਜੀ। ਜੀ।
ਹਾਂਜੀ।
ਵਿਰਕ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਨ ਤੋਂ ਬਾਅਦ ਸਾਬਕਾ ਜਥੇਦਾਰਾਂ ਦੀ ਲਿਸਟ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਤੜਫਣਾ ਜਿਹੜੀ ਹੈ ਬਹੁਤ ਜ਼ਿਆਦਾ ਹੋਈ ਹੈ।
ਮੈਂ ਕਹਿਣਾ ਵੀ ਮੈਂ ਉਹਨਾਂ ਦੀ ਤੜਫਣਾ ਵੀ ਕੱਲ ਵੇਖੀ ਤੇ ਉਹਨਾਂ ਦੀਆਂ ਤੜਫਣਾ ਦੇ ਥੱਲੇ ਨਾ ਜਿੱਥੇ ਜਿੱਥੇ ਉਹਨਾਂ ਦੀ ਵੀਡੀਓ ਦੇ ਥੱਲੇ ਲੋਕਾਂ ਦੇ ਮੈਂ comment ਵੀ ਵੇਖੇ।
ਜੀ।
ਲਾਹਨਤ ਪੇਸ਼ ਕਰਦਾ ਯਾਰ ਮੈਂ।
ਜੀ।
ਜਿੰਨਾ ਦਿਲ 'ਚ ਸਤਿਕਾਰ ਕਰਦੇ ਹੈ ਜੇ ਕਿ ਜਥੇਦਾਰ ਹੋਣ ਦੇ ਨਾਂ ਤੇ, ਓਨਾ ਹੀ ਉਹ ਬੰਦਾ ਭੰਡਿਆ ਛੰਡਿਆ ਪਿਆ।
ਜੀ।
ਕਿਉਂਕਿ ਉਸ ਬੰਦੇ ਦੀ ਇੱਕ ਸੋਚ ਸੀ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਦਾ ਪ੍ਰਧਾਨ ਬਣ ਜਾ।
ਜੀ।
ਉਹਨੇ ਇਹ ਨਹੀਂ ਗੱਲ ਸੋਚੀ ਮੈਂ ਸਮੁੱਚੇ ਪੰਥ ਦੀ ਅਗਵਾਈ ਕਰ ਰਿਹਾ।
ਅਗਵਾਈ ਕਰ ਰਿਹਾ।
ਉਹ ਪੰਥ ਦੇ ਵਿੱਚ ਕੁਝ ਦੂਜੀਆਂ ਪਾਰਟੀਆਂ 'ਚ ਵੀ ਸਿੱਖ ਬੈਠੇ ਨੇ, ਬਹੁਤ ਸਾਰੇ ਹੋਰ ਵੀ ਸਿੱਖਾਂ ਦੇ ਜਿਹੜੇ ਪਾਰਟੀਆਂ ਤੋਂ ਬਗੈਰ ਵੀ ਸਿੱਖ ਬੈਠੇ ਨੇ, ਹਨਾ ਜੀ।
ਜੀ। ਜੀ।
ਸਾਰੇ ਸਿੱਖ ਪੰਥ ਦੀ ਅਗਵਾਈ ਕਰਦਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ।
ਜੀ।
ਪਰ ਉਹਦੀ ਮੈਂ ਕੱਲ ਸੋਚ ਵੇਖ ਕੇ ਹੀ ਥੱਲੇ ਰਹਿ ਗਿਆ ਯਾਰ, ਕਮਾਲ ਦੀ ਗੱਲ ਹੈ। ਕਿੱਥੇ ਤੂੰ ਕਿੱਡੀ ਵੱਡੀ ਤੇਰੀ ਸੋਚ, ਤੇਰੀ ਸੰਤਾਂ ਮਹਾਂਪੁਰਸ਼ਾਂ ਵਾਲੀ ਸੋਚ ਚਾਹੀਦੀ ਸੀ, ਤੂੰ ਗਿਰ ਕਿੱਥੇ ਪਿਆ?
ਸੋਚ ਚਾਹੀਦੀ ਸੀ। ਜੀ।
ਤੇ ਉਹ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਦਾ, ਹਾਏ ਸੁਖਬੀਰ ਨੂੰ ਪ੍ਰਧਾਨ ਬਣਾਤਾ, ਹਾਏ ਸੁਖਬੀਰ। ਉਹ ਯਾਰ ਤੈਨੂੰ ਜਦੋਂ ਖੁੱਲੀ ਛੁੱਟੀ ਮਿਲ ਗਈ, ਤੂੰ ਬਣਾ ਆਪਦਾ ਅਕਾਲੀ ਦਲ, ਜਾ ਲੋਕਾਂ 'ਚ ਸ਼ਰੇਆਮ।
ਜੀ।
ਤੂੰ ਉਹਨਾਂ ਦਾ ਮੇਰੀ ਤਾਂ ਇਹ ਆਂਹਦਾ ਸੀ ਮੇਰੀ ਪੈਰਾਂ ਥੱਲੇ ਜ਼ਮੀਨ ਅਕਾਲੀ ਦਿੰਦੇ ਪਏ ਨੇ, ਸਿਆਸੀ ਜ਼ਮੀਨ ਅਕਾਲੀ ਨਹੀਂ ਦਿੰਦੇ ਪਏ, ਤੂੰ ਖੁਦ ਤਿਆਰ ਕੀਤੀ ਸੀ।
ਤਿਆਰ ਕੀਤੀ।
ਆ ਤੇਰੇ ਸ਼ਬਦਾਂ ਤੋਂ ਲੱਗਦਾ ਪਿਆ ਵੀ ਤੂੰ ਤਿਆਰ ਕੀਤੀ ਸੀ ਜ਼ਮੀਨ ਉਹ।
ਜੀ ਜੀ।
ਪਰ ਜਿਸ ਤਰੀਕੇ ਨਾਲ ਉਹ ਬੋਲਦਾ ਪਿਆ, ਸਾਰੀ ਦੁਨੀਆ ਦਾ ਸਤਿਕਾਰ ਘਟ ਗਿਆ ਸੀ।
ਜੀ।
ਇਹ ਕੀ ਯਾਰ ਕੰਮ ਹੈ? ਲੋਕ ਕਹਿੰਦੇ ਤੂੰ ਬਾਹਰ ਕੀ ਲੈਣ ਜਾਂਦਾ, ਇੱਥੇ ਸਿੱਖੀ ਦਾ ਪ੍ਰਚਾਰ ਕਰ। ਉਹ ਕਰ ਰਿਹਾ ਨਾ ਜਥੇਦਾਰ, ਜਿਹੜਾ ਮੌਜੂਦਾ ਜਥੇਦਾਰ ਹੁਣ, ਉਹ ਹਰ ਗਰੀਬ ਕੋਲ ਜਾ ਰਿਹਾ। ਉੱਥੇ ਗਰੀਬ ਦੀ ਇੱਕ ਰੇਹੜੀ ਚੁਕਾਉਣ ਵਾਸਤੇ ਪੁਲਿਸ ਵਾਲੇ ਨੇ ਜ਼ੋਰ ਲਾਇਆ, ਉਹ ਪਹੁੰਚ ਗਿਆ ਉੱਥੇ ਉਹਦੇ ਕੋਲ, ਡਟ ਕੇ ਲਲਕਾਰ ਮਾਰ ਕੇ ਆ। ਜਥੇਦਾਰ ਦਾ ਕੰਮ ਹੈ ਆਪਦੇ ਪੰਥ ਮਗਰ ਖੜਨਾ।
ਮਗਰ ਖੜਨਾ।
ਉਹਨੇ ਕਿਹਾ ਖੜੇ ਆ ਗਰੀਬ ਸਿੱਖ ਦੇ ਨਾਲ। ਕੌਣ ਹੁੰਦਾ ਹੈ ਜੀ ਇੱਥੇ ਰੇਹੜੀ ਚੁਕਾਉਣ ਵਾਲਾ? ਆਹ ਸੀ ਜਥੇਦਾਰਾਂ ਦੇ ਕੰਮ। ਉਹ ਬੀਬੀ ਦਾ ਕਤਲ ਹੋਇਆ ਕੰਗ ਪਿੰਡ 'ਚ, ਖਡੂਰ ਸਾਹਿਬ ਹਲਕੇ 'ਚ। ਸਿੱਖ ਬੀਬੀ ਜਿਹੜੀ ਗੁਰੂ ਦੇ ਚਰਨਾਂ 'ਚ ਬਹਿ ਕੇ ਪਾਠ ਕਰ ਰਹੀ ਸੀ, ਉਹਨਾਂ ਨੂੰ ਦਰਦ ਆਇਆ, ਉਹਨੇ ਕਿਹਾ ਸਾਡੀ ਧੀ ਭੈਣ ਗੁਰੂ ਦੇ ਚਰਨਾਂ 'ਚ ਬੈਠੀ ਅੱਜ ਪਾਠ ਕਰ ਰਹੀ, ਉਹਦਾ ਕਤਲ ਕੀਤਾ ਗਿਆ। ਇਹ ਬੇਅਦਬੀ ਵੱਡੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ। ਸਿੱਧਾ ਪਹੁੰਚੇ ਉਹਨਾਂ ਦੇ ਘਰੇ, ਪਰਿਵਾਰ ਨੂੰ ਜਾ ਕੇ ਹੌਸਲਾ ਦਿੱਤਾ। ਜਿੱਥੇ ਗਰੀਬ ਸਿੱਖ ਸੱਦਦਾ ਉੱਥੇ ਪਹੁੰਚਦੇ ਨੇ। ਇਹ ਪਹੁੰਚਦੇ ਨੇ ਅਮਰੀਕਾ, ਇਹ ਪਹੁੰਚਦੇ ਨੇ ਦੁਬਈ, ਇਹ ਪਹੁੰਚ ਜਾਂਦੇ ਨੇ ਲੰਡਨ, ਇਹ ਪਹੁੰਚ ਜਾਂਦੇ ਨੇ ਨਿਊਜ਼ੀਲੈਂਡ, ਇਹ ਪਤਾ ਨਹੀਂ ਕਿੱਥੇ ਕਿੱਥੇ ਜਿੱਥੇ ਡਾਲਰ ਮਿਲਦੇ ਉੱਥੇ ਪਹੁੰਚੇ ਫਿਰਦੇ ਨੇ। ਕੋਈ ਦੱਸ ਦੇਣਗੇ ਵੀ ਅਸੀਂ ਇੱਕ ਸਿੱਖ ਵੀ ਆਪਦੇ ਹੱਥੀਂ ਬਣਾਇਆ ਜਾਂ ਕਿਸੇ ਸਿੱਖ ਗਰੀਬ ਸਿੱਖ ਦੀ ਬਾਂਹ ਫੜਨ ਵਾਸਤੇ ਅਸੀਂ ਗਏ ਹਾਂ?
ਜੀ।
ਤੁਹਾਨੂੰ ਗੱਡੀਆਂ ਸ਼੍ਰੋਮਣੀ ਕਮੇਟੀ ਦਿੱਤੀਆਂ, ਤੁਹਾਨੂੰ ਜਿਹੜੇ ਤੁਹਾਡੀ ਉਪਜੀਵਿਕਾ ਵਾਸਤੇ ਵੱਧ ਤੋਂ ਵੱਧ ਜਿਹੜੀ ਮਤਲਬ ਮਾਣ ਭੱਤਾ ਤੁਹਾਨੂੰ ਸ਼੍ਰੋਮਣੀ ਕਮੇਟੀ ਦਿੰਦੀ ਲੱਖਾਂ ਦੇ ਹਿਸਾਬ ਨਾਲ।
ਜੀ ਜੀ
ਹਾਂਜੀ, ਤੇ ਲੰਗਰ ਸ਼੍ਰੋਮਣੀ ਕਮੇਟੀ ਦਾ, ਸੇਵਾਦਾਰ ਸ਼੍ਰੋਮਣੀ ਕਮੇਟੀ ਦੇ, ਅੱਗਾ ਪਿੱਛਾ ਤੁਹਾਨੂੰ ਸਾਰਾ ਸਾਡਾ ਸ਼੍ਰੋਮਣੀ ਕਮੇਟੀ ਸੰਭਾਲੇ, ਤੇ ਕੂੜ ਪ੍ਰਚਾਰ ਅੱਜ ਤੁਸੀਂ ਜਿੱਥੋਂ ਸਾਰਾ ਕੁਝ ਖਾ ਪੀ ਕੇ ਹੰਢਾ ਕੇ ਫਿਰ ਉਹਦੇ ਖਿਲਾਫ ਕਰਦੇ ਪਏ ਜੀ। ਕੀ ਇਹਨਾਂ ਬੰਦਿਆਂ ਨੂੰ ਆਪਾਂ ਕਹਾਂਗੇ?
ਬਿਲਕੁਲ। ਵਿਰਕ ਸਾਹਿਬ, ਜਿਹੜੇ ਸਾਬਕਾ ਜਥੇਦਾਰ ਸੇਵਾ ਮੁਕਤ ਹੋ ਚੁੱਕੇ ਆ, ਕੀ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਨੇ, ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਵੀ ਬਾਹਰ ਜਦੋਂ ਜਾਂਦੇ ਆ ਇਹਨਾਂ ਨੂੰ ਲਾਲਸਾ ਹੁੰਦੀ ਆ ਪੈਸੇ ਦੀ, ਡਾਲਰਾਂ ਦੀ, ਕੀ ਇਹਨਾਂ ਦਾ ਵੀ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਖਾਸ ਕਰਕੇ ਗਿਆਨੀ ਹਰਪ੍ਰੀਤ ਦੀ ਤਾਂ ਹੋਣੀ ਚਾਹੀਦੀ ਹੈ।
ਜੀ।
ਪਿੱਛੇ ਜਿਹੇ ਸਾਡੇ ਅਕਾਲੀ ਆਗੂ ਨੇ ਸਾਰਾ ਕੁਝ ਕੱਢ ਕੇ ਡਾਟਾ ਵਿਖਾਇਆ ਸੀ ਵੀ ਕਿੱਥੇ ਕਿੱਥੇ ਕੋਠੀਆਂ ਨੇ, ਕਿੱਥੇ ਕਿੱਥੇ ਦਾ ਸਾਰਾ ਕੁਝ ਹੈਗਾ।
ਜੀ।
ਉਹ ਕਿੱਥੋਂ ਆਇਆ ਹਨਾ? ਪਰ ਜਿਹੜੇ ਹਾਲਾਤ 'ਚ ਇਹ ਤੁਰ ਪਿਆ, ਫਿਰ ਅਸੀਂ ਜਾਂਚ ਤਾਂ ਮੰਗਾਂਗੇ।
ਜੀ।
ਹੋਣੀ ਚਾਹੀਦੀ ਹੈ। ਭਾਵੇਂ ਕਿ ਉਹਨੂੰ ਡੋਨੇਸ਼ਨ ਕਹਿ ਦਿੰਦੇ ਅਸੀਂ, ਦਾਨ ਕਹਿ ਦਿੰਦੇ ਆ, ਪਰ ਇਹ ਵੀ ਨਹੀਂ, ਦਾਨ ਵੀ ਧਰਮ ਪ੍ਰਚਾਰ ਦਾ ਹੋਵੇ ਨਾ।
ਜੀ।
ਧਰਮ ਪ੍ਰਚਾਰ ਅਸੀਂ ਕੀਤਾ ਕਿੱਥੇ?
ਕੀਤਾ ਕਿੱਥੇ? ਜੀ।
ਕਿੰਨੇ ਗੁਰਸਿੱਖ ਅਸੀਂ ਬਣਾਏ? ਪੰਜਾਬ ਦੀ ਧਰਤੀ ਤੇ ਤਾਂ ਧਰਮ ਤੁਹਾਡਾ ਉਂਝ ਫੁੰਡਿਆ ਚੱਲਿਆ।
ਬਿਲਕੁਲ।
ਜਿੱਥੇ ਕਰਨ ਪ੍ਰਚਾਰ ਕਰਨਾ ਚਾਹੀਦਾ ਸੀ, ਉੱਥੇ ਕਿਹੜੇ ਕਿਹੜੇ ਲੋਕਾਂ ਨਾਲ ਅਸੀਂ ਸਾਂਝ ਪਾ ਕੇ ਤੁਰੇ ਫਿਰਦੇ ਨੇ, ਉਹ ਸਾਰਾ ਕੁਝ ਡਾਟਾ ਕੱਢ ਕੇ ਅਗਲੇ ਬਾਹਰ ਰੱਖੀ ਜਾਂਦੇ ਨੇ।
ਜੀ।
ਤੇ ਬਾਹਰ ਸਾਡਾ ਜਦੋਂ ਵੇਖੋ ਟੂਰ ਬਾਹਰ ਦੇ, ਜਦੋਂ ਵੇਖੋ ਟੂਰ ਬਾਹਰ ਦੇ, ਜਦੋਂ ਵੇਖੋ ਟੂਰ ਬਾਹਰ ਦੇ।
ਜੀ।
ਜਿੱਥੇ ਜਿਹੜਾ ਸਾਡਾ ਘਰ ਹੈ, ਜਿੱਥੇ ਸਾਨੂੰ ਮਾਣ ਸਤਿਕਾਰ ਮਿਲਿਆ, ਜੇ ਸਾਡੇ ਘਰ ਦੇ ਵਿੱਚ ਤਾਂ ਉਹ ਤਰੀਕਾ ਮਤਲਬ ਇੱਥੇ ਬਣਿਆ ਹੋਇਆ ਵੀ ਸਾਨੂੰ ਖਤਮ ਕਰਨ ਵਾਲੀਆਂ ਯੋਜਨਾਵਾਂ ਸਾਰੀਆਂ ਚੱਲਦੀਆਂ, ਸਾਡਾ ਬਾਹਰ ਜਾਣ ਦਾ ਕੀ ਮਤਲਬ ਹੈਗਾ?
ਬਿਲਕੁਲ।
ਚਲੋ ਜਾਣਾ ਹੈ ਬਾਹਰ ਕਿਤੇ ਹੋਇਆ ਕੋਈ 2-4 ਸਾਲੀ ਗੇੜਾ ਲਾ, ਇਹ ਗੱਲ ਵੱਖਰੀ ਹੈ। ਇੱਥੇ ਤਾਂ 2 ਮਹੀਨੇ ਬਾਅਦ ਹੀ ਗੇੜਾ ਬਾਹਰ ਦਾ, ਮਹੀਨੇ ਬਾਅਦ ਹੀ ਗੇੜਾ ਬਾਹਰ ਦਾ।
ਬਿਲਕੁਲ।
ਇਹਦੇ ਪਿੱਛੇ ਕਾਰਨ ਤਾਂ ਕੋਈ ਹੈਗਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵਿਰਕ ਸਾਹਿਬ, ਅੱਜ ਖਾਲਸੇ ਦਾ ਸਾਜਨਾ ਦਿਵਸ ਹੈ।
ਜੀ ਜੀ।
ਤਲਵੰਡੀ ਸਾਬੋ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨਫਰੰਸ ਕੀਤੀ ਗਈ, ਉੱਥੇ ਭਾਰੀ ਇਕੱਠ ਵੇਖਿਆ ਗਿਆ। ਕੀ ਇੰਨਾ ਸੰਗਤ ਦਾ ਉੱਥੇ ਆਉਣਾ, ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ, ਕੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਚੜ੍ਹਾਈ ਵਾਲੇ ਪਾਸੇ ਕਦਮ ਨਜ਼ਰ ਆ ਰਿਹਾ?
ਮੈਂ ਬਿਲਕੁਲ ਤੁਹਾਡੀ ਇਸ ਗੱਲ ਦੀ ਤਾਇਦ ਕਰਦਾ। ਆਉਣ ਵਾਲੇ ਦਿਨਾਂ 'ਚ ਜਿਹੜਾ ਅੱਜ ਇਕੱਠ ਉੱਥੇ ਵੇਖਿਆ ਗਿਆ, ਅੱਜ ਉਤਸ਼ਾਹ ਵੇਖਿਆ ਗਿਆ, ਨੌਜਵਾਨੀ 'ਚ ਉਤਸ਼ਾਹ ਵੇਖਿਆ ਗਿਆ, ਕਿੰਨੇ ਕਿਲੋਮੀਟਰ ਦੂਰ ਨੌਜਵਾਨ ਮੋਟਰਸਾਈਕਲਾਂ, ਕਾਰਾਂ ਤੇ ਸੁਖਬੀਰ ਸਿੰਘ ਬਾਦਲ ਨੂੰ ਅੱਗੋਂ ਲੈਣ ਪਹੁੰਚੇ।
ਜੀ।
ਕਾਫਲੇ ਦੇ ਰੂਪ 'ਚ ਸੁਖਬੀਰ ਸਿੰਘ ਬਾਦਲ ਕਿੱਥੇ ਕੋਟ ਸ਼ਮੀਰ ਆ ਤੇ ਕਿੱਥੇ ਤਲਵੰਡੀ ਸਾਬੋ ਆ।
ਜੀ ਜੀ।
ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਇੰਨੇ ਇਕੱਠ ਵੱਡਾ ਤੇ ਪੰਡਾਲ ਦੇ ਵਿੱਚ ਵੀ ਇੰਨਾ ਵੱਡਾ ਇਕੱਠ, ਤੇ ਆਉਣ ਵਾਲੇ ਦਿਨਾਂ 'ਚ ਇਹ ਮਤਲਬ ਕੀ ਹੈ, ਕਿੰਨੀ ਵੱਡੀ ਖੁਸ਼ੀ ਹੈ। ਸੰਗਤਾਂ ਨੇ ਕੱਲ੍ਹ ਪਟਾਕੇ ਚਲਾਏ, ਲੱਡੂ ਵੰਡੇ।
ਜੀ।
ਲੋਕ ਚਾਹੁੰਦੇ ਆ ਕਿ ਜੋ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ, ਉਹਨੇ ਕਰਕੇ ਵਿਖਾਇਆ।
ਜੀ।
ਜੋ ਅੱਜ ਤਰੱਕੀ ਪੰਜਾਬ ਦੀ ਹੈਗੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈ ਹੈ।
ਜੀ।
ਤੇ ਸੰਧੂ ਸਾਹਿਬ, ਲੋਕ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਗੁੰਮਰਾਹ ਹੋ ਗਈ ਸੀ ਆਮ ਆਦਮੀ ਦੇ ਪ੍ਰਚਾਰ ਹੇਠ, ਉਹ ਸਾਰੀ ਪੀੜ੍ਹੀ ਵਾਪਸ ਮੁੜ ਆਈ ਹੈ। ਤੁਸੀਂ ਵੇਖਿਓ, ਜਿੰਨਾ ਸਾਡਾ ਭਾਈਚਾਰਾ ਬਾਹਰ ਬੈਠਾ, ਸਾਡਾ ਭਾਈਚਾਰਾ ਬਾਹਰ ਬੈਠਾ ਸਾਡੇ ਨਾਲ ਨਾਰਾਜ਼ ਹੋ ਗਿਆ ਸੀ ਇਸੇ ਪ੍ਰਚਾਰ ਤੋਂ ਹੀ, ਪਰ ਹੁਣ ਉਹ ਵੀ ਸਾਰੇ ਫੋਨ ਕਰਦੇ ਆ ਘਰੋਂ ਵਾਰੋ ਵਾਰੀ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਲੈ ਕੇ ਆਓ।
ਜੀ। ਜੀ।
ਸੁਖਬੀਰ ਸਿੰਘ ਬਾਦਲ ਮਰਦ ਜੇ, ਅਸੀਂ ਪਛਾਣ ਲਿਆ, ਜਿਹੜੀ ਗੱਲ ਉਹ ਕਰਦਾ ਪੂਰੀ ਕਰਕੇ ਛੱਡਦਾ ਜੇ।
ਜੀ। ਜੀ।
ਇਹ ਨਹੀਂ ਹੈ ਵੀ ਐਵੇਂ ਫੋਕਾ ਜਿਹਾ ਜੋ ਕਹਿਤਾ। ਮੈਂ ਤੁਹਾਨੂੰ ਦੱਸਦਾ, ਮੈਂ ਹਕੀਕੀ ਇੱਕ ਗੱਲ ਹੈ, ਬੀਤੇ ਸਮੇਂ 'ਚ ਕੋਈ ਸੱਜਣ ਕਿਸੇ ਦੇ ਘਰੇ ਕੋਈ ਮੁਸੀਬਤ ਪੈ ਗਈ ਸੀ ਤੇ ਮੈਂ ਉਹਨਾਂ ਨੂੰ ਇੱਕ ਮੈਸੇਜ ਕੀਤਾ।
ਜੀ।
ਉਹਨਾਂ ਨੇ ਤੁਰੰਤ ਮੈਨੂੰ ਕਾਲ ਕੀਤੀ, ਕਹਿੰਦੇ ਦੱਸ ਕੀ ਗੱਲ ਹੈ? ਮੈਂ ਕਿਹਾ ਜੀ ਆਹ ਗੱਲ ਹੈ। ਕਹਿੰਦੇ ਮੇਰਾ ਪ੍ਰੋਗਰਾਮ ਬਣਾ, ਮੈਂ ਆਉਣਾ ਉਹਦੇ ਘਰ, ਮੈਂ ਵੇਖਣਾ ਕੌਣ ਰੋਕਦਾ।
ਜੀ। ਬਿਲਕੁਲ।
ਏਡੀ ਵੱਡੀ ਇਹ ਮਰਦਾਂ ਵਾਲੀ ਗੱਲ ਹੈ।
ਜੀ ਜੀ।
ਇਹ ਮੈਂ ਖੁਦ ਗਵਾਹ ਇਸ ਗੱਲ ਦਾ। ਮੈਂ ਕੀ ਚੀਜ਼ ਆ, ਮੈਂ ਖੁਦ ਮਾੜਾ ਜਿਹਾ ਨਿਮਾਣਾ ਜਿਹਾ ਵਰਕਰ ਹਾਂ।
ਜੀ।
ਮੈਨੂੰ ਨਾਲ ਨਾਲ ਹੀ ਕਾਲ ਕੀਤੀ, ਮੈਨੂੰ ਕਹਿੰਦਾ ਤੂੰ ਮੇਰਾ ਪ੍ਰੋਗਰਾਮ ਰੱਖ। ਮਤਲਬ ਐਡਾ ਹਿੰਮਤੀ ਤੇ ਦਲੇਰ ਬੰਦਾ ਉਹ।
ਬਿਲਕੁਲ।
ਇਹ ਲੋਕਾਂ ਨੇ ਇਹਨੂੰ ਘੇਰਾ ਪਾਇਆ ਹੋਇਆ ਸੀ, ਅੱਜ ਉਹ ਪ੍ਰਧਾਨ ਬਣ ਗਿਆ। ਜਿਹੜੀ 7-8 ਮਹੀਨਿਆਂ 'ਚ ਖੜੋਤ ਆਈ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੁਸੀਂ ਵੇਖਿਓ ਉੱਭਰ ਕੇ ਸ਼੍ਰੋਮਣੀ ਅਕਾਲੀ ਦਲ ਗਾਂਹ ਆਵੇਗਾ ਤੇ 2027 'ਚ ਸਰਕਾਰ ਬਣਾਵੇਗਾ।
ਜੀ। ਵਿਰਕ ਸਾਹਿਬ, ਲਾਸਟ ਤੇ ਇੱਕ ਬੜਾ ਜ਼ਰੂਰੀ ਕੁਐਸਚਨ ਆ ਇਸ ਚੀਜ਼ ਨਾਲ ਜੁੜਿਆ ਹੋਇਆ। ਸਾਡੀ ਸਿੱਖ ਕੌਮ ਦੇ ਜਿਹੜੇ ਜਥੇਦਾਰ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ, ਕੱਲ ਜਦੋਂ ਆਪਣੇ ਪ੍ਰਧਾਨ ਸਾਹਿਬ ਚੁਣੇ ਗਏ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਪਹੁੰਚੇ ਤੇ ਉਹਨਾਂ ਦਾ ਸਤਿਕਾਰ ਜਥੇਦਾਰ ਵੱਲੋਂ ਕੀਤਾ ਗਿਆ।
ਜੀ ਜੀ। ਕੀਤਾ ਜੀ।
ਕੀ ਇਹ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਨਹੀਂ?
ਬੜੀ ਵੱਡੀ ਗੱਲ ਹੈ ਜੀ। ਮੈਂ ਸੰਧੂ ਸਾਹਿਬ ਤੁਹਾਨੂੰ ਇੱਥੇ ਇੱਕ ਗੱਲ ਦੱਸ ਦਿਆਂ, ਇੱਥੇ ਜਿਹੜਾ ਵਿਕਾਊ ਮੀਡੀਆ, ਵਿਕਾਊ ਬੁੱਧੀਜੀਵੀ ਤੇ ਜਿੰਨਾ ਵਿਰੋਧੀ ਲਾਣਾ, ਉਹ ਇਸ ਅਕਾਲੀ ਦਲ ਨੂੰ ਇੱਕ ਧੜਾ ਦੱਸਦਾ ਹੈ।
ਜੀ। ਜੀ।
ਇਹ ਅਕਾਲੀ ਦਲ ਧੜਾ ਨਹੀਂ ਹੈ, ਇਹ 104 ਸਾਲ ਪੁਰਾਣੀ ਪਾਰਟੀ ਦਾ ਪ੍ਰਧਾਨ ਬਣਿਆ ਸੁਖਬੀਰ ਸਿੰਘ ਬਾਦਲ।
ਜੀ। ਪਾਰਟੀ। ਜੀ ਜੀ।
ਧੜੇ ਇਹਦੇ ਚੋਂ ਬਥੇਰੇ ਬਣੇ ਹੋਣਗੇ। ਕਿਸੇ ਨੇ 1920 ਬਣਾ ਲਿਆ, ਕਿਸੇ ਨੇ ਕੋਈ ਅਕਾਲੀ ਦਲ ਬਣਾ ਲਿਆ, ਕਿਸੇ ਨੇ ਕੋਈ ਅਕਾਲੀ ਦਲ ਬਣਾ ਲਿਆ, ਕੋਈ ਚਾਰ ਕਾ ਬਾਗੀ ਖੜੇ ਹੋ ਕੇ ਇੱਧਰ ਤੁਰ ਪਏ। ਇਹ ਤੋਂ ਪਹਿਲਾਂ ਵੀ ਬੜਿਆਂ ਨੇ ਅਕਾਲੀ ਦਲ ਬਣਾਏ ਆ, ਪਰ ਜੋ ਉਹ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਿਆ, ਜਿਹੜਾ 104 ਸਾਲ ਪੁਰਾਣਾ ਹੈ, ਜਿਹਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਇਹ ਉਸ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਹੀ ਸਤਿਕਾਰ ਕੀਤਾ ਹੈ ਕਿ ਅਸਲੀ ਅਕਾਲੀ ਦਲ ਇਹ ਆ ਜਿਹਦਾ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਕੇ ਅੱਜ ਗਿਆ ਉੱਥੇ। ਤੇ ਉਹਨਾਂ ਨੇ ਵੇਖੋ ਮੂਲ ਮੰਤਰ ਦਾ ਪਾਠ ਕਰਵਾਇਆ। ਇਹ ਹੁੰਦੀ ਜਥੇਦਾਰ ਸਾਹਿਬ ਦੀ ਨਿਸ਼ਾਨੀ ਵੀ ਕੱਲੀ ਐਵੇਂ ਨਹੀਂ ਪ੍ਰੈਸ ਸੱਦ ਕੇ ਫੋਟੋ ਕਰਾ ਕੇ ਮੋੜਤਾ, ਮੂਲ ਮੰਤਰ ਦਾ ਸਾਰੇ ਜਥੇ ਨੂੰ ਪਾਠ ਕਰਾਇਆ, ਉਹਨਾਂ ਨੂੰ ਧਾਰਮਿਕ ਲਿਟਰੇਚਰ ਦਿੱਤਾ, ਸਰਪਾਓ ਦਿੱਤੇ, ਮਾਨ ਸਨਮਾਨ ਪੂਰਾ ਕਰਕੇ ਤੋਰਿਆ। ਇਹ ਗੱਲ ਦੀ ਨਿਸ਼ਾਨੀ ਹੈ ਕਿ ਜਥੇਦਾਰ ਸਾਹਿਬ ਵੀ ਜਿੱਥੇ ਪੰਥ ਦੀ ਸਭ ਤੋਂ ਵੱਡੀ ਸਾਡੀ ਸ਼ਕਤੀ ਦੇ ਜਥੇਦਾਰ ਨੇ, ਉੱਥੇ ਨਾਲ ਨਾਲ ਉਹ ਸਤਿਕਾਰ ਵੀ ਦੇ ਰਹੇ ਨੇ ਤੇ ਨਾਲ ਸਾਡੀ ਕੌਮ ਨੂੰ ਸੰਦੇਸ਼ ਵੀ ਦੇ ਰਹੇ ਨੇ ਕਿ ਆਓ ਮਜ਼ਬੂਤ ਹੋਵੋ, ਆਪਦੀ ਸਿਆਸੀ ਧਿਰ ਨੂੰ ਵੀ ਮਜ਼ਬੂਤ ਕਰੋ ਤੇ ਪੰਥ ਨੂੰ ਵੀ ਮਜ਼ਬੂਤ ਕਰੋ।
ਮਜ਼ਬੂਤ ਕਰੋ।
ਇਹ ਧੰਨਵਾਦ ਹੈ ਜਥੇਦਾਰ ਸਾਹਿਬ ਜੀ ਹੋਰਾਂ ਦਾ।
ਵਿਰਕ ਸਾਹਿਬ, ਇੱਕ ਕੁਐਸਚਨ ਬੜਾ ਜ਼ਰੂਰੀ ਮੇਰੇ ਮਨ ਦੇ ਵਿੱਚ ਆ ਗਿਆ ਗੱਲਾਂ ਦੇ ਕਰਦਿਆਂ ਕਰਦਿਆਂ। ਪੰਜ ਮੈਂਬਰੀ ਕਮੇਟੀ, ਜਿਹਦੇ ਚੋਂ ਅਲੀ ਇੱਕ ਐਮਐਲਏ, ਸਾਬਕਾ ਐਮਐਲਏ, 2 ਨੰਬਰ ਤੇ ਬੀਬੀ ਜਗੀਰ ਕੌਰ, 3 ਨੰਬਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਤੇ 4 ਤੇ 5 ਤੇ ਅੱਗੇ ਅੱਗੇ ਤੁਰੇ ਜਾਂਦੇ। ਇਹ ਪੰਜ ਮੈਂਬਰੀ ਕਮੇਟੀ ਬਣੀ ਸੀ। ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਜਾਣ ਕਾਰਨ ਇਹਨਾਂ ਲਈ ਇੱਕ ਮੁਸੀਬਤ ਨਹੀਂ ਖੜੀ ਹੋ ਗਈ ਕਿ ਲੋਕ ਪੁੱਛਣਗੇ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ VOTING ਹੋ ਗਈ, ਪ੍ਰਧਾਨ ਬਣ ਗਿਆ, ਤੁਸੀਂ VOTING ਕਾਹਦੀ ਕਰਦੇ ਹੋ?
ਬਿਲਕੁਲ, ਇਹਨਾਂ ਨੂੰ ਇਹ ਐਲਾਨ ਕਰਨਾ ਪੈਣਾ ਹੈ। ਚਾਹੇ ਤਾਂ ਆਪਦਾ ਵੱਖਰਾ ਅਕਾਲੀ ਦਲ ਦਾ ਐਲਾਨ ਕਰਨ, ਹਨਾ? ਇਹ ਤੁਰੇ ਤੇ ਇਸੇ ਕੰਮ ਤੇ, ਸੁਖਬੀਰ ਨੂੰ ਪ੍ਰਧਾਨ ਨਾ ਬਣਨ ਦਿਓ। ਜਿਹੜਾ ਕੁਛ ਇਹਨਾਂ ਨੂੰ ਪਿੱਛੋਂ ਏਜੰਸੀਆਂ ਨੇ ਕਿਹਾ ਗਿਆ ਸੀ, ਸੁਖਬੀਰ ਪ੍ਰਧਾਨ ਬਣ ਗਿਆ। ਉਹਦੇ ਨਾਲ ਸਮੁੱਚਾ ਅਕਾਲੀ ਦਲ ਦਾ ਕੇਡਰ ਥੱਲਿਓਂ ਲੈ ਕੇ ਵਰਕਰ ਖੜ ਗਏ। ਹੁਣ ਇਹਨਾਂ ਨੂੰ ਇਹ ਬੰਦੇ ਫੇਰ ਪੁੱਛਣਗੇ ਜਿਹੜੀ ਗੱਲ ਪਹਿਲੋਂ ਭੁਲੇਖਾ ਸੀ, ਤੁਸੀਂ ਕਿਸ ਅਕਾਲੀ ਦਲ ਦੀ ਭਰਤੀ ਕਰਦੇ ਹੋ? ਤੁਸੀਂ ਕੀ ਡਰਾਮਾ ਰਚਿਆ ਹੋਇਆ? ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਕਰਨ ਲਈ ਤਾਂ ਕਦੇ ਕਿਹਾ ਹੀ ਨਹੀਂ।
ਕਿਹਾ ਹੀ ਨਹੀਂ।
ਤੁਹਾਨੂੰ ਤਾਂ ਨਿਗਰਾਨ ਲਾਇਆ ਗਿਆ ਸੀ, ਜਿਹੜੀ ਭਰਤੀ ਅਕਾਲੀ ਦਲ ਨੇ ਸ਼ੁਰੂ ਕਰਨੀ ਤਾਂ ਨਿਗਰਾਨ ਲਾਏ ਗਏ ਸੀ ਤੁਸੀਂ। ਇਹ ਸਿੰਘ ਸਾਹਿਬ ਜੀ ਦੇ ਬੋਲ ਨੇ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦੇ। ਨਿਗਰਾਨ ਤੇ ਭਰਤੀ ਕਰਨ 'ਚ ਬੜਾ ਫਰਕ ਹੈ।
ਬੜਾ ਡਿਫਰੈਂਸ ਹੈ ਜੀ।
ਡਿਫਰੈਂਸ ਹੈ। ਇਸ ਕਰਕੇ ਇਹ ਲੋਕ ਹੁਣ ਕਿਹੜੇ ਮੂੰਹ ਨਾਲ ਆਪਣੇ ਆਪ ਨੂੰ ਅਕਾਲੀ ਕਹਾਉਣਗੇ? ਚਾਹੇ ਤਾਂ ਅਕਾਲੀ ਦਲ ਦਾ ਨਾਂ ਲਿਖਣ। ਦੇਖੋ, ਅਕਾਲੀ ਦਲ ਬਹੁਤ ਨੇ, ਸਾਡੇ ਲਈ ਸਾਰੇ ਸਤਿਕਾਰਯੋਗ ਨੇ। ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ।
ਅੰਮ੍ਰਿਤਸਰ ਜੀ।
ਜਿਵੇਂ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ ਬਣਿਆ ਵਾਰਸ ਪੰਜਾਬ ਦੇ। ਆ ਜਿਵੇਂ 1920 ਅਕਾਲੀ ਦਲ ਹੈ। ਨਾ ਜੀ, ਇਸ ਤਰ੍ਹਾਂ ਬਹੁਤ ਸਾਰੇ ਸੁਤੰਤਰ ਅਕਾਲੀ ਦਲ ਹੈ, ਬਹੁਤ ਸਾਰੇ ਹੋਰ ਵੀ ਅਕਾਲੀ ਦਲ ਹੈਗੇ ਨੇ, ਪਰ ਤੁਸੀਂ ਆਪਦੇ ਆਪ ਨੂੰ ਨਾਂ ਤਾਂ ਦਿਓ ਨਾ। ਇਧਰ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਸੁਖਬੀਰ ਸਿੰਘ ਬਾਦਲ ਬਣ ਗਿਆ।
ਬਣ ਗਿਆ।
ਹੁਣ ਤੁਸੀਂ ਕੀ ਕਰੋਗੇ? ਕਿੱਧਰ ਤੁਰੇ ਫਿਰਦੇ ਹੋ? ਇਹਨਾਂ ਚੋਂ ਬਾਹਲੇ ਤਾਂ ਗੁੱਥਮ ਗੁੱਥੇ ਵੀ ਹੋ ਗਏ ਨੇ, ਛਿੱਤਰਪੋਲ ਵੀ ਆਪਸ ਵਿੱਚ ਹੋ ਗਏ ਨੇ ਕਿ ਮਰਵਾ ਕੇ ਰੱਖਤਾ ਜੀ, ਉਹ ਤਾਂ ਫਿਰ ਪ੍ਰਧਾਨ ਬਣ ਗਿਆ।
ਜੀ ਜੀ।
ਹੁਣ ਕਿਹੜੇ ਮੂੰਹ ਨਾਲ ਜਾਵਾਂਗੇ?
ਹਨਾ, ਉਹ ਤਾਂ ਬੜੇ ਬਲਵਿੰਦਰ ਸਿੰਘ ਭੁੰਦੜ ਸਾਹਿਬ ਹੋਣਾਂ ਸੱਦੇ ਬੜੀਆ ਦਿੱਤੇ ਸੀ ਵੀ ਆਓ ਆਪਾਂ ਰਲ ਮਿਲ ਕੇ ਤਗੜੇ ਕਰੀਏ ਪੰਥ ਨੂੰ, ਆਓ ਅਕਾਲੀ ਦਲ ਨੂੰ ਰਲ ਮਿਲ ਕੇ ਮਜ਼ਬੂਤ ਕਰੀਏ।
ਜੀ। ਜੀ ਜੀ ਜੀ।
ਤੇ ਮੈਂ ਵੀ ਅੱਜ ਗੱਲ ਬੇਨਤੀ ਕਰਦਾ ਵੀ ਚਲੋ ਪ੍ਰਧਾਨ ਸ਼੍ਰੀ ਸੁਖਬੀਰ ਸਿੰਘ ਬਾਦਲ ਬਣ ਗਏ ਨੇ, ਆਓ ਅੱਜ ਵੀ ਆ ਜਾਓ, ਨਾ ਐਵੇਂ ਭੱਜੇ ਫਿਰੋ ਇੱਧਰ ਨੂੰ ਉੱਧਰ ਨੂੰ, ਕੋਈ ਮੁੱਲ ਨਹੀਂ ਪੈਣਾ।
ਜੀ। ਆ ਜਾਓ, ਜੀ।
ਇਹ ਚੰਦ ਕੁ ਤੁਹਾਡੇ ਵਿੱਚੋਂ ਹੋਣਗੇ ਜਿਹੜੇ ਆਪਦੀਆਂ ਰੋਟੀਆਂ ਸੇਕ ਜਾਣਗੇ।
ਜੀ।
ਰਖੜਾ ਪਰਿਵਾਰ ਨੂੰ ਤਾਂ ਖਤਰਾ ਹੈ ਕਿ ਜਿਵੇਂ ਉਹਨਾਂ ਦੇ ਭਰਾ ਨੂੰ ਮੋਦੀ ਸਾਹਿਬ ਨੇ ਇੱਥੇ ਵੜਨ ਨਹੀਂ ਦਿੱਤਾ ਇੰਡੀਆ ਦੇ ਵਿੱਚ, ਉਹਨਾਂ ਨੂੰ ਤਾਂ ਉਹ ਖਤਰਾ ਭਾਫਦਾ ਵੀ ਸਾਨੂੰ ਦੁਬਾਰਾ ਇੱਥੇ ਆਉਣਾ ਜਾਣਾ ਮੁਸ਼ਕਲ ਹੋ ਜੂ ਅਮਰੀਕਾ ਚੋਂ।
ਜੀ। ਜੀ।
ਇਸ ਕਰਕੇ ਉਹ ਤਾਂ ਆਪਦੀ ਰੋਟੀ ਸੇਕਦੇ ਆ। ਇਆਲੀ ਨੂੰ ਆਪਦਾ ਖਤਰਾ ਵੀ ਉਹਦੇ ਘਰ ਈਡੀ ਨੇ ਰੇਡ ਕੀਤੀ ਆ।
ਜੀ।
ਹਾਂਜੀ, ਚੰਦੂ ਮਾਜਰਾ ਸਾਹਿਬ ਨੂੰ ਆਪਦੇ ਸਿਸਟਮ ਬਣਿਆ ਪਿਆ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਬੀਜੇਪੀ ਸ਼ਾਮਲ ਹੋ ਜਾ।
ਜੀ।
ਤੇ ਬਾਕੀ ਦਾ ਵਿਚਾਰੇ ਐਵੇਂ ਖਲੀ ਬਣਾਉਂਦੇ ਫਿਰਦੇ ਆ।
ਜੀ ਜੀ।
ਬਾਕੀਆਂ ਨੂੰ ਤਾਂ ਕੋਈ ਫਾਇਦਾ ਨਹੀਂ, ਐਵੇਂ ਆ ਕੇ ਨਾਲੇ ਲੋਕੀ ਜਿਹੜੇ ਗੁੰਮਰਾਹ ਹੋਏ ਆ ਉਹਨਾਂ ਨੂੰ ਗੁੰਮਰਾਹ ਨਾ ਕਰੋ।
ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ।
ਜੀ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ